ٹھیک ہے سو <غلط> so, ایک اجکی جی سب جانے شاید دید. دید شاید ساعت ساعت اتنی شاید کتنے نہ کتنے لکھاوٹ سا کرتی ہے جہاں وبانی کے اوپر جیاری لکھتے ہیں وہاں کے رکھاوٹ مل رہی ہے کیونکہ لکھاری ہمیشہ سوچتا کہ اگاؤں کی سوچنا سو میں ایک لکھی سی ਲਿਖਣ ਵਾਲਿਓ ਲਿਖੋ ਕੁਝ ਹੋਰੇ ਐਸੇ ਜਿਹੜੇ ਸ਼ਬਦ ਨਹੀਂ ਲਿਖਦੇ ਲਿਖਣ ਵਾਲਿਓ ਲਿਖੋ ਕੁਝ ਹੋਰੇ ਐਸੇ ਜਿਹੜੇ ਸ਼ਬਦ ਨਹੀਂ ਲਿਖੇ ਬੰਦਿਆਂ ਤੇ ਤੁਹਾਡੇ ਹਰਫਾਂ ਦੇ ਵਿੱਚ ਹੀ ਨਾ ਚਾਣੋ ਅਸੀਂ ਸ਼ਬਦ ਹੀ ਦਈਆਂ ਬੋਲੇ ਕੀ ਬਾਤ ਹੈ ਕੀ ਹੋ ਰਿਹਾ ਕੀ ਹੋਣਾ ਹੈ ਕੀ ਹੋ ਰਿਹਾ ਕੀ ਹੋਣਾ ਹੈ ਤੁਹਾਡੇ ਗਜ਼ਲ ਤੇ ਗੀਤ ਬਿਆਨ ਕਰ ਕੀ ਹੋ ਰਿਹਾ ਕੀ ਹੋਣਾ ਹੈ ਤੁਹਾਡੇ ਗਜ਼ਲ ਤੇ ਗੀਤ ਬਿਆਨ ਕਰ ਘਰੋਂ ਸੋਚ ਨੂੰ ਕਬ ਦੇ ਪੁੱਲ ਬੰਨ੍ਹੂ ਤਾਰ ਲੱਗੇ ਨਾ ਚਿੱਕੜ ਵਿੱਚ ਰਹਿਣ ਵਿੱਚੋਂ ਤੇ ਪ੍ਰੀਤ ਵਡਾਲਿਆ ਤੇ ਤੂੰ ਲੈ ਗਿਆ ਸੀ ਕਿਉਂਕੀ ਯਾਦ ਰੱਖਦੇ ਨੂੰ ਜਾਣਾ ਵਿੱਚੋਂ ਕਿਉਂਕੀ ਯਾਦ ਰੱਖਦੇ ਕੀ ਬਾਤ ਕੀ ਬਾਤ